ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਤੇ ਟਾਈਮ ਹੋ ਗਿਆ ਜੀ ਇਸ ਵਕਤ ਪੌਣੇ, ਸੌਰੀ, 11:30 ਔਰ ਮੈਂ ਜਾ ਰਹੀ ਹਾਂ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਹੈ ਸਾਡੇ ਚਾਚਾ ਜੀ ਦੇ ਘਰ, ਹਨਾ, ਤੇ ਆਪਾਂ ਪਾਠ ਤੇ ਚੱਲਦੇ ਹਾਂ। ਚਲੋ ਜੀ, ਭੋਗ ਪੈ ਗਿਆ, ਫਟਾਫਟ ਪਾਠ ਤੇ ਦੌੜਦੇ ਹਾਂ ਆਪਾਂ, ਪਿੱਛੇ ਹੀ ਖੜ ਜਾਂਦੇ ਹਾਂ ਜਾ ਕੇ। ਮਿਲ ਗਈ, ਚੱਲ ਮੈਂ ਵੀ ਲੈ ਰਹੀ ਹਾਂ ਦੇਗ, ਆ ਜਾਓ। ਚੱਲ ਆ ਜਾ, ਦੌੜ ਕੇ ਆ ਜਾ, ਦੌੜ ਕੇ। ਲੈ ਰੂਪ ਮੇਰੀ ਸਾਰੇ ਉਸਮਾ ਮੱਥਾ ਇੱਤਰੀ ਟੇਕ ਗਈ, ਚੁੰਨੀ ਲਿਆਈ ਸਿਰ ਪਰ, ਜਦ ਬਾਬਾ ਜਾਣੇ ਵਾਲਾ ਹੋ ਗਿਆ। ਆਪ ਹੀ ਕੱਢ ਲਈ ਹੋਣੀ ਫਿਰ, ਪਤਾ ਇਹਨੂੰ ਮੇਰਾ ਸਮਾਨ ਕਿੱਥੇ ਹੋਇਆ ਹੈ। ਉਹ ਨਹੀਂ ਆਈ ਆਂਟੀ ਦੂਏ ਵਾਲੀ। ਜੀ ਫਾਈਨਲੀ ਅੱਜ ਹੁਣ ਫ੍ਰੀ ਹੋਈ ਆ ਮੈਂ। ਪਹਿਲਾਂ 2 ਦਿਨ ਆਪਾਂ ਨੇ ਵਿਆਹ ਖਾਏ ਰਾਜਪੁਰਾ, ਤੇ ਅੱਜ ਵਿਆਹ ਆ ਸਾਡੇ ਚਾਚਾ ਜੀ ਦੇ ਮੁੰਡੇ ਦੀ ਪਾਰਟੀ ਆ ਜੀ, ਰਿਸੈਪਸ਼ਨ ਪਾਰਟੀ ਰਾਤ ਦੀ। ਸਵੇਰੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤਾ, ਜੋ ਤੁਸੀਂ ਦੇਖ ਹੀ ਚੁੱਕੇ ਆ, ਹਨਾ। ਸੁਖਮਨੀ ਸਾਹਿਬ ਦਾ 2 ਘੰਟੇ ਦਾ ਪਾਠ ਤਾ ਜੀ, ਤੇ ਹੁਣ ਰਾਤ ਦੀ ਪਾਰਟੀ ਆ। ਔਰ ਆ ਕੇ ਪਾਠ ਤੋਂ ਨਾ ਮੈਂ ਕੱਪੜੇ ਧੋਏ ਸਾਰੇ, ਤੁਹਾਨੂੰ ਪਤਾ ਹੀ ਆ ਕਿ ਵਿਆਹ ਗਈ ਤੀ, ਹਨਾ। ਕੱਪੜੇ ਵਗੈਰਾ ਵਾਸ਼ ਕਰੇ, ਫਿਰ ਮੈਂ ਹੁਣ ਤੈਹਾਂ ਲਾਈਆਂ, ਪ੍ਰੈਸ ਕਰੇ, ਅੱਧੇ ਪ੍ਰੈਸ ਕੱਲ੍ਹ ਨੂੰ ਕਰੂੰਗੀ ਜਿਹੜੇ ਅੱਜ ਦੇ ਹੋਣਗੇ। ਔਰ ਫਿਲਹਾਲ ਹੁਣ ਟਾਈਮ ਹੋ ਗਿਆ ਜੀ 6 ਵਜੇ ਦਾ, ਔਰ ਹੁਣ ਅਸੀਂ ਰਿਸੈਪਸ਼ਨ ਪਾਰਟੀ ਵਾਸਤੇ ਰੈਡੀ ਹੋਣਾ ਹੈ। ਤੇ ਥੋੜ੍ਹੀ ਦੇਰ ਤੱਕ ਆਪਾਂ ਪਾਰਟੀ ਤੇ ਜਾਣਾ ਜੀ, ਚਾਚੇ ਦੇ ਮੁੰਡੇ ਦੀ ਵਿਆਹ ਦੀ ਪਾਰਟੀ ਹੈ। ਪਹਿਲਾਂ ਗਈ ਤੀ ਮੈਂ ਆਪਣੇ ਭਤੀਜੇ ਦੇ ਵਿਆਹ ਤੇ ਰਾਜਪੁਰਾ, ਆਪਣੇ ਪੇਕੇ ਘਰ, ਉੱਥੋਂ ਆਏ ਆਂ ਜੀ। ਹੁਣ ਸਾਡੇ ਪਿੰਡ ਦੇ ਵਿੱਚ ਹੀ ਪਾਰਟੀ ਹੈ। ਬਸ ਆਪਾਂ ਟਾਈਮ ਤੇ ਤਿਆਰ ਹੋਵਾਂਗੇ। ਬੱਚੇ ਮੇਰੇ ਬਾਹਰ ਖੇਲ, ਭੈਣ ਜੋਤ ਇੱਧਰ ਖੇਲ ਰਹੇ ਆ ਬਾਹਰ, ਤੇ ਆਪਾਂ ਵੀ ਬਸ ਟਾਈਮ ਤੇ ਤਿਆਰ ਹੋਵਾਂਗੇ ਥੋੜ੍ਹੀ ਦੇਰ ਤੱਕ।
यहाँ पे बच्चे खड़े हैं इकट्ठे होके। हेलो बेटा, हेलो, ये कैसा डांस है आपका? लगा लो ਕੁੰਡਾ, ਖੇਲੀ ਕਰ ਲੋ ਥੋੜ੍ਹੀ ਦੇਰ। ਫਾਈਨਲੀ ਰੈਡੀ ਸ਼ੈਡੀ ਹੋਣਾ ਅਸੀਂ, ਥੋੜ੍ਹੀ ਦੇਰ ਤੱਕ ਰੈਡੀ ਹੋਵਾਂਗੇ, ਕਿਉਂਕਿ ਭਵਜੋਤ ਦੇ ਪਾਪਾ ਕਹਿੰਦੇ ਵੀ ਤੁਸੀਂ 8 ਕੁ ਵਜੇ ਤੱਕ ਤਿਆਰ ਹੋਇਓ। ਫਿਲਹਾਲ ਹਾਲੇ ਉੱਥੇ ਕੁਝ ਵੀ ਨਹੀਂ ਹੈਗਾ, 8 ਕੁ ਵਜੇ ਤੋਂ ਪਾਰਟੀ ਸ਼ਾਰਟੀ ਸ਼ੁਰੂ ਹੋਣੀ ਆ। ਫਿਲਹਾਲ ਮੈਂ ਨੇਲ ਪੇਂਟ ਲਾ ਲਾਂ ਇੰਨੇ, ਕਿਉਂਕਿ ਨੇਲ ਪੇਂਟ ਨਾ ਹਮੇਸ਼ਾ ਭੁੱਲ ਜਾਂਦੀ ਆ ਮੈਂ ਫਿਰ। ਤਾਂ ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ ਵਿਆਹ ਦੇ ਵਿੱਚ ਤੇ ਇੱਧਰ ਪਾਰਟੀ ਸ਼ੁਰੂ ਹੈ ਜੀ। ਫਿਲਹਾਲ ਆਪਾਂ ਚੱਲਦੇ ਹਾਂ ਹੁਣ ਪਾਰਟੀ ਦੇ ਵਿੱਚ। ਲੋ ਜੀ, ਇੱਧਰ ਪਾਰਟੀ ਸ਼ੁਰੂ ਹੋ ਗਈ ਹੈ ਔਰ ਆਪਾਂ ਨੇ ਮੌਕਾ ਸਾਂਭ ਲਿਆ ਫੋਟੋਆਂ ਖਿੱਚਣ ਵਾਸਤੇ, ਹਨਾ। ਇੱਕ ਪਾਸੇ ਰੂਪੈਂਜਲ ਖੜੀ ਆ ਸਾਹਮਣੇ ਔਰ ਮੈਂ ਆ, ਭਵਜੋਤ ਕੇ ਪਾਪਾ ਵੀ ਖੜੇ ਆ ਨਾਲ ਦੀ ਨਾਲ। ਲੋ ਜੀ, ਵੀਡੀਓ ਸ਼ੂਟ ਹੋ ਰਹੀ ਹੈ। ਲੋ ਜੀ, ਜੋਤ ਕੇ ਪਾਪਾ ਖੜੇ ਆ ਸਾਈਡ ਦੇ ਵਿੱਚ। ਮੈਂ ਵੀ ਥੋੜ੍ਹਾ ਜਿਹਾ ਦੇਖ ਰਹੀ ਹਾਂ ਵੀ ਚਲੋ ਆਪਾਂ ਦੂਲ੍ਹਾ ਦੁਲਹਨ ਨੂੰ ਦਿਖਾਨੀ ਆ ਤੁਹਾਨੂੰ। ਇਹ ਆ ਜੀ ਮੇਰਾ ਦਿਓਰ, ਚਾਚੀ ਦਾ ਬੇਟਾ, ਔਰ ਇਹਨਾਂ ਦੀ ਵਾਈਫ ਹੈ ਇਹ, ਜਿਹੜਾ ਵਿਆਹ ਹੋਇਆ ਮੁੰਡੇ ਦਾ ਹੁਣ ਨਵਾਂ ਨਵਾਂ। ਇਹ ਚਾਚੇ ਦਾ ਮੁੰਡਾ ਹੈ ਜੀ ਸਾਡੇ। ਇੱਕ ਮੇਰੇ ਤੋਂ ਗਲੇ ਤੋਂ ਨਹੀਂ ਬੋਲ ਹੋ ਰਿਹਾ ਜੀ, ਸੌਰੀ, ਪਰ ਜਿੰਨੀ ਵੀ ਮੈਂ ਰਿਕਾਰਡਿੰਗ ਕਰ ਪਾ ਰਹੀ ਹਾਂ, ਤੁਸੀਂ ਦੇਖੋ। ਵਿਆਹ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਜੀ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਖਾਣਾ ਪਾਣੀ ਪੀਏ ਜੀ, ਕਿਉਂਕਿ ਭੁੱਖ ਬਹੁਤ ਲੱਗੀ ਹੈ। ਪਹਿਲਾਂ ਆਪਾਂ ਰੋਟੀ ਖਾਂਦੇ ਆ ਜੀ। ਮੈਂ ਖਾਊਂਗੀ ਜੀ ਸਭ ਤੋਂ ਪਹਿਲਾਂ ਟਿੱਕੀ। ਟਿੱਕੀ ਚੱਕਦੇ ਆ ਆਪਾਂ। ਔਰ ਜੋਤ ਨੇ ਖਾਣੀ ਆ। ਸਾਰੇ ਜਣੇ ਟਿੱਕੀਆਂ ਸਟਾਲਾਂ ਕੰਨੀ ਆ ਗਏ ਆ। ਤੁਹਾਨੂੰ ਪਤਾ ਆ, ਟਿੱਕੀ, ਚੌਮਿਨ, ਬਰਗਰ, ਸੌਰੀ, ਗੋਲ ਗੱਪੇ ਸਾਰੇ ਜਣੇ ਇਹ ਜ਼ਿਆਦਾ ਖਾਂਦੇ ਆ। ਇੱਧਰ ਚੌਮਿਨ ਹੈ ਔਰ ਮੈਂ ਖਾਊਂਗੀ ਟਿੱਕੀ। ਜੋਤ ਕਹਿੰਦੀ ਮੈਂ ਖਾਣੀ ਆ ਚੌਮਿਨ। ਜੋਤ ਖਾਊਗੀ ਚੌਮਿਨ ਔਰ ਮੈਂ ਟਿੱਕੀ। ਤੇ ਲੈ ਕੇ ਆਪਾਂ ਖਾਂਦੇ ਆ ਜੀ, ਬਹਿੰਦੇ ਆ ਆਪਾਂ ਇੱਕ ਇੱਕ ਜਗ੍ਹਾ। ਲੋ ਜੀ, ਇੱਧਰ ਸਲਾਦ ਵਗੈਰਾ, ਰੋਟੀ ਵੀ ਨਾਲ ਦੀ ਨਾਲ ਲੱਗ ਗਈ ਤੀ ਜੀ। ਜਿਹਨੇ ਰੋਟੀ ਖਾਣੀ ਹੈ ਉਹ ਰੋਟੀ ਖਾ ਲਓ, ਜਿਹਨੇ ਆਪਣਾ ਟਿੱਕੀ ਟੁੱਕੀ ਖਾਣੀ ਹੈ ਟਿੱਕੀ ਟੁੱਕੀ ਖਾ ਲਓ, ਹਨਾ। ਤੇ ਲੋ ਜੀ, ਇੱਧਰ ਨਾਲ ਦੀ ਨਾਲ ਰੋਟੀ ਲੱਗੀ ਹੋਈ ਹੈ ਔਰ ਆਪਾਂ ਖਾਵਾਂਗੇ ਰੋਟੀ ਠਹਿਰ ਠਹਿਰ ਕੇ, ਪਹਿਲਾਂ ਆਪਾਂ ਨੇ ਟਿੱਕੀ ਖਾਣੀ ਆ। ਲੋ ਜੀ, ਪਕੌੜੇ ਵੀ ਆ ਗਏ ਨਾਲ ਦੀ ਨਾਲ, ਪਕੌੜੇ, ਟਿੱਕੀ। ਖਾਓ ਜੀ ਹੁਣ ਗੁਲਾਬ ਜਾਮਣਾ। ਗੁਲਾਬ ਜਾਮਣਾ ਗਰਮਾ ਗਰਮ ਪਾ ਲਈਏ ਆਪਾਂ ਪਲੇਟਾਂ 'ਚ, ਖਾਈਏ ਜੀ ਗੁਲਾਬ ਜਾਮਣ। ਗਰਮ ਗਰਮ ਗੁਲਾਬ ਜਾਮਣ, ਮੂੰਹ 'ਚ ਪਾਣੀ ਆ ਗਿਆ, ਹਨਾ। ਲੋ ਜੀ, ਸਾਰੇ ਜਣੇ ਚੱਲ ਰਹੇ ਆ ਵਿਆਹ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਗਰਮੀ ਦੇ ਵਿਆਹ ਬਹੁਤ ਘੱਟ ਆਉਂਦੇ ਆ, ਹਨਾ। ਤੇ ਗਰਮੀ ਦੇ ਵਿਆਹ ਦਾ ਸਭ ਨੂੰ ਚੋਅ ਤਾ ਜੀ। ਸਾਰੇ ਬੜੇ ਚੋਅ ਨਾਲ, ਬੜੇ ਸ਼ੌਂਕ ਨਾਲ ਆਏ ਆ ਵਿਆਹ ਦੇ ਵਿੱਚ, ਕਿਉਂਕਿ ਮੋਸਟਲੀ ਵਿਆਹ ਸਰਦੀਆਂ 'ਚ ਆਉਂਦੇ ਆ, ਗਰਮੀ ਦੇ ਵਿੱਚ ਵਿਆਹ ਬਹੁਤ ਔਖਾ ਆ। ਇਸ ਕਰਕੇ ਸਾਰੇ ਜਣੇ ਵੱਧ ਚੜ੍ਹ ਕੇ ਹਿੱਸਾ ਲੈਣ ਆ ਗਏ। ਤੇ ਜੋਤ ਖਾ ਰਹੀ ਹੈ ਜੀ ਟਿੱਕੀ, ਰੂਪ ਵੀ ਟਿੱਕੀ ਖਾਣ ਲੱਗੀ ਆ। ਮੈਂ ਆਪਣੀ ਟਿੱਕੀ ਖਾ ਚੁੱਕੀ ਆ, ਮੈਂ ਖਾ ਲਈ ਆ। ਤਾਂ ਹੀ ਤੁਸੀਂ ਮੇਰਾ ਗਲਾ ਦੇਖ ਰਹੇ ਹੋ ਨਾ, ਮੇਰੇ ਤੋਂ ਬੋਲ ਨਹੀਂ ਹੋ ਰਿਹਾ। ਮੈਂ ਟਿੱਕੀਆਂ ਖਾ ਲੀਆਂ ਜ਼ਿਆਦਾ, ਪਾਣੀ ਪੀ ਲਿਆ ਠੰਡਾ ਉੱਪਰ ਨੂੰ, ਹੁਣ ਮੇਰੀ ਆਵਾਜ਼ ਨਹੀਂ ਨਿਕਲ ਰਹੀ ਹੈਗੀ। ਲੋ ਜੀ, ਮੈਂ ਔਰ ਜੋਤ ਲੱਗੇ ਵੇ ਇੱਧਰ ਗੱਲਾਂ ਬਾਤਾਂ ਕਰਨ।
ਅੱਜ ਤਾਂ ਮੇਰੀ ਆਵਾਜ਼ ਵੀ ਨਾ ਬਹੁਤ ਔਖੀ ਨਿਕਲ ਰਹੀ ਆ, ਬਹੁਤ ਔਖੀ। ਪਤਾ ਨਹੀਂ ਕਿਉਂ ਮੈਨੂੰ ਜ਼ੋਰ ਲਾ ਕੇ ਬੋਲਣਾ ਪੈ ਰਿਹਾ ਆ, ਲੇਕਿਨ ਤੁਹਾਡੇ ਤੱਕ ਤਾਂ ਚਲੋ ਵੀਡੀਓ ਪਹੁੰਚ ਹੀ ਜਾਊਗੀ। ਇੱਧਰ ਮੈਂ ਔਰ ਮੇਰੇ ਹਸਬੈਂਡ ਦੋਨੋਂ ਲੱਗੇ ਵੇ ਆ ਸੈਲਫੀਆਂ ਲੈਣ। ਫਿਰ ਅਸੀਂ ਪੈਸੇ ਪਾਣ ਚੜ੍ਹਦੇ ਆਂ ਜੀ ਉੱਪਰ, ਮਤਲਬ ਮੇਰੇ ਦਿਓਰ ਦੇ ਔਰ ਦਰਾਣੀ ਦੇ ਪੈਸੇ ਪਾਣੇ ਆ ਜੀ ਉੱਪਰ ਸਟੇਜ ਤੇ। ਇਹ ਆ ਜੀ ਮੇਰੀ ਨਣਦ ਜਿਹੜੀ ਕੁਆਰੀ ਆ ਹਲੇ, ਬਾਕੀ ਸਾਰਿਆਂ ਦਾ ਵਿਆਹ ਹੋ ਗਿਆ ਚਾਚੇ ਦੇ ਮੁੰਡਿਆਂ ਦਾ, ਇਹ ਕੁੜੀ ਰਹਿ ਗਈ ਹੈ ਜੀ ਇੱਕ। ਤੇ ਦੇਖੋ ਜੀ ਤੁਸੀਂ ਵਿਆਹ ਦੀਆਂ ਰੌਣਕਾਂ। ਲੋ ਜੀ, ਇੱਧਰ ਸ਼ੁਰੂ ਹੋ ਗਿਆ ਨੱਚਣਾ ਟੱਪਣਾ। ਸਭ ਤੋਂ ਪਹਿਲਾਂ ਰਜਿੰਦਰ ਕੌਰ ਆਈ ਹੈ ਜੀ ਨੱਚਣ, ਯਾਨੀ ਕਿ ਮੈਂ। ਮੈਨੂੰ ਦੇਖ ਕੇ ਹੁਣ ਸਾਰੇ ਜਾਣੇ ਸਟੇਜ ਪਰ ਚੜੂਗੇ। ਔਰ ਇੱਧਰ ਮੇਰੀ ਨਣਦ ਨੱਚ ਰਹੀ ਹੈ ਨਾਲ ਮੇਰੇ। ਲੋ ਜੀ, ਦੇਖੋ ਤੁਸੀਂ ਭੰਗੜਾ ਭੁੰਗੜਾ ਪੈ ਰਿਹਾ ਜਿਹੜਾ। ਲੋ ਜੀ, ਨੱਚਣਾ ਟੱਪਣਾ ਨਾਲ ਹੈ ਜੀ ਆਪਣੇ, ਦੇਖੋ ਤੁਸੀਂ। ਫਾਈਨਲੀ ਡਾਂਸ ਹੋ ਰਿਹਾ ਇੱਧਰ, ਗਿੱਧਾ ਪੈ ਰਿਹਾ ਜੋਰਾਂ ਸ਼ੋਰਾਂ ਦਾ। ਨੱਚਾਂਗੇ ਜੀ, ਟੱਪਾਂਗੇ, ਭੰਗੜੇ ਪਾਵਾਂਗੇ। ਗਿੱਧਾ ਪੈ ਰਿਹਾ ਜੀ, ਬੋਲੀਆਂ ਪੈ ਰਹੀਆਂ। ਨੱਚ ਲਓ ਜੀ, ਨੱਚ ਲਓ ਸਾਰੇ ਜਣੇ, ਆ ਜਾਓ, ਆ ਜਾਓ, ਆ ਜਾਓ ਇਕੱਠੇ ਹੋ ਕੇ। ਆ ਗਈਆਂ, ਆ ਗਈਆਂ, ਆ ਗਈਆਂ, ਸਾਰੀਆਂ ਸਹੇਲੀਆਂ ਆ ਗਈਆਂ ਨੱਚਣ। ਆ ਗਈਆਂ, ਆ ਗਈਆਂ, ਭੈਣਾਂ ਆ ਗਈਆਂ। ਆ ਜਾਓ ਜੀ, ਆ ਜਾਓ। ਲੋ ਜੀ, ਇਹ ਤਾਈ ਵੀ ਨੱਚ ਰਹੀ ਹੈ ਸਾਡੇ ਨੇੜੇ। ਇਹ ਗੁਆਂਢੀਆਂ ਦੀ ਹੈ ਜੀ ਸਾਡੇ ਨੇੜੇ, ਮਤਲਬ ਬਹੁਤ ਵਧੀਆ ਨੱਚਦੀ ਹੈ ਤਾਈ। ਅਸੀਂ ਕਿਹਾ ਤਾਈ ਨੱਚ ਲੈ, ਠੁਮਕੇ ਲਾ ਲੈ, ਤਾਈ ਨੇ ਵੀ ਠੁਮਕੇ ਲਾਏ ਆ ਜੀ, ਬਹੁਤ ਵਧੀਆ। ਲੋ ਜੀ, ਨੱਚ ਨੱਚ ਕੇ ਭੜਥੂ ਪਾਤਾ ਆਪਾਂ ਨੇ। ਔਰ ਬੱਚੇ ਵੀ ਨੱਚ ਰਹੇ ਆ, ਬੁੜੇ ਵੀ ਨੱਚ ਰਹੇ ਆ ਔਰ ਜਵਾਨ ਵੀ ਨੱਚ ਰਹੇ ਆ, ਸਾਰੇ ਜਣੇ ਨੱਚ ਰਹੇ ਆ। ਇੰਨਾ ਸਾਨੂੰ ਨੱਚਣੇ ਦਾ ਚਾਅ ਹੈ ਜੀ, ਬਹੁਤ ਜ਼ਿਆਦਾ। ਇਹ ਗੁੜੀਆ ਦੇਖੋ ਛੋਟੀ ਜੀ, ਕਿੰਨਾ ਵਧੀਆ ਨੱਚ ਰਹੀ ਹੈ। ਨੱਚ ਲਓ, ਟੱਪ ਲਓ, ਭੰਗੜੇ ਪਾ ਲਓ, ਹਨਾ? ਗਾਣਾ ਯਾਦ ਹੈ ਨਾ ਤੁਹਾਨੂੰ? ਤੇ ਨੱਚਣਾ ਚਾਹੀਦਾ ਜੀ, ਹਰੇਕ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਆ, ਹਨਾ? ਤੇ ਆਪਾਂ ਨੇ ਵੀ ਰੌਣਕਾਂ ਲਾਤੀਆਂ ਜੀ ਨੱਚ ਨੱਚ ਕੇ। ਔਰ ਵਧੀਆ ਤਰੀਕੇ ਨਾਲ ਡਾਂਸ ਚੱਲ ਰਿਹਾ ਜੀ, ਭੰਗੜਾ ਚੱਲ ਰਿਹਾ। ਮੇਰਾ ਗਲਾ ਵੀ ਬੈਠ ਗਿਆ ਰਿਕਾਰਡਿੰਗ ਕਰਦੀ ਦਾ। ਤੇ ਲੱਡੂ ਖਾ ਲਏ ਜ਼ਿਆਦਾ, ਉੱਪਰੋਂ ਪੀ ਲਿਆ ਪਾਣੀ। ਲੋ ਜੀ, ਭੰਗੜੇ ਚੱਲ ਰਹੇ ਆ ਤਾਈ ਦੇ, ਤਾਈ ਦੇ ਨਾਲ ਨੱਚ ਰਹੀ ਆ ਮੈਂ। ਔਰ ਹੁਣ ਵਾਰੀ ਹੈ ਜੀ ਮੇਰੀ, ਭੁੱਖ ਲੱਗ ਗਈ ਹੈ ਰੋਟੀ ਖਾਣ ਦੀ, ਮੈਂ ਸੋਚਿਆ ਰੋਟੀ ਖਾਵਾਂ ਪਹਿਲਾਂ। ਲੋ ਜੀ, ਭੰਗੜੇ ਸ਼ੰਗੜੇ ਪੈ ਗਏ ਆ, ਰੋਟੀ ਖਾਵਾਂ ਪਹਿਲਾਂ। ਤੇ ਇੱਕ ਪਾਸੇ ਪੈਸੇ ਪੈ ਰਹੇ ਆ ਜੀ, ਸਾਰੇ ਜਣੇ ਪੈਸੇ ਪਾ ਰਹੇ ਆ, ਸਗਨ ਸੁਗਨ। ਵੈਸੇ ਪਾ ਹਟੇ ਆ ਸਗਨ। ਇੱਧਰ ਭਵਜੋਤ ਕੇ ਪਾਪਾ, ਮੇਰੇ ਹਸਬੈਂਡ, ਮੈਨੂੰ ਸਪੋਰਟ ਕਰ ਰਹੇ ਆ ਜੀ ਨੱਚਣ ਦੀ ਪੂਰੀ। ਲੋ ਜੀ, ਪੂਰੀ ਸਪੋਰਟ ਹੋ ਰਹੀ ਹੈ ਨੱਚਣ ਦੀ। ਅੱਜ ਮੇਰਾ ਗਲਾ ਜ਼ਿਆਦਾ ਹੀ ਖਰਾਬ ਹੋ ਗਿਆ, ਸੌਰੀ। ਮੇਰੇ ਤੋਂ ਰਿਕਾਰਡਿੰਗ ਨਹੀਂ ਹੋ ਰਿਹਾ ਜੀ, ਬਹੁਤ ਔਖਾ ਰਿਕਾਰਡਿੰਗ ਕਰ ਰਹੀ ਹਾਂ, ਪਰ ਤੁਸੀਂ ਕੋਆਪਰੇਟ ਕਰਿਓ ਪਲੀਜ਼।
ਲੋ ਜੀ, ਨੱਚਣਾ ਟੱਪਣਾ ਸਾਰਿਆਂ ਦਾ ਹੋ ਰਿਹਾ ਜੀ, ਨਾਲ ਭੰਗੜੇ ਪੈ ਰਹੇ ਆ। ਇਹ ਸ਼ਰਾਬੀ ਆ ਗਿਆ ਤਾ ਜੀ ਨਾਲ, ਜਿਹੜਾ ਅੰਕਲ ਖੜਿਆ ਨਾ, ਇਹਨਾਂ ਨੇ ਸ਼ਰਾਬ ਪੀ ਹੋਈ ਹੈ। ਬਬਜੋਤ ਕੇ ਪਾਪਾ ਹੁਣ ਸਾਈਡ 'ਚ ਕਰੂੰਗੇ ਇਹਨਾਂ ਨੂੰ। ਉਹ ਦੇਖੋ, ਬਬਜੋਤ ਕੇ ਪਾਪਾ ਨੇ ਸਾਈਡ 'ਚ ਕਰਤਾ। ਹੁਣ ਅਸੀਂ ਨੱਚਾਂਗੇ। ਲੋ ਜੀ, ਨੱਚ ਟੱਪ ਕੇ ਗਏ ਆ ਥੱਕ। ਹੁਣ ਆਪਾਂ ਐਨ ਥੱਕ ਗਏ ਆ। ਬਬਜੋਤ ਕੇ ਪਾਪਾ ਵੀ ਆ ਗਏ ਨੱਚਣ, ਮੈਂ ਵੀ ਆ ਗਈ, ਸਾਰੇ ਜਣੇ ਆ ਗਏ। ਮੇਰੇ ਬੱਚਿਆਂ ਨੂੰ ਨਹੀਂ ਨੱਚਣਾ ਆਂਦਾ, ਮੈਨੂੰ ਵੀ ਆਂਦਾ, ਮੇਰੇ ਹਸਬੈਂਡ ਨੂੰ ਵੀ ਆਂਦਾ, ਲੇਕਿਨ ਮੇਰੇ ਬੱਚਿਆਂ ਨੂੰ ਬਿਲਕੁਲ ਵੀ ਨੱਚਣਾ ਨਹੀਂ ਆਂਦਾ। ਦੇਖੋ ਅਸੀਂ ਨੱਚਦਿਆਂ ਨੂੰ, ਦੇਖੋ ਸਾਨੂੰ। ਲੋ ਜੀ, ਨੱਚ ਨੱਚ ਕੇ ਹੋ ਗਏ ਕਾਮਲੇ, ਭੰਗੜਾ ਪੈ ਗਿਆ। ਹੁਣ ਵਾਰੀ ਆ ਜੀ ਨਵੀਂ ਜੋੜੀ ਦੀ, ਹੁਣ ਨਵੀਂ ਜੋੜੀ ਨੱਚੂਗੀ। ਲੋ ਜੀ, ਲੋ ਜੀ, ਨਵੀਂ ਜੋੜੀ ਆ ਗਈ ਹੈ। ਨਵੀਂ ਜੋੜੀ ਪਾਊਗੀ ਭੰਗੜੇ ਸ਼ੰਗੜੇ। ਤੇ ਦੁਲਹਨ ਨਾ ਜੋ ਇਹ ਮੇਰੀ ਦਰਾਣੀ ਹੈ, ਇੰਨਾ ਵਧੀਆ ਡਾਂਸ ਕਰ ਰਹੀ ਥੀ ਨਾ, ਸਭ ਨੂੰ ਪਸੰਦ ਆਇਆ। ਬਹੁਤ ਵਧੀਆ ਡਾਂਸ ਕਰਿਆ ਇਹਨੇ ਔਰ ਅਸੀਂ ਆਪਣੀ ਵੀਡੀਓ ਸ਼ੂਟ ਕਰੀ ਆ। ਲੋ ਜੀ, ਡਾਂਸ ਕਰੂਗੀ ਦੁਲਹਨ ਰਾਣੀ, ਹੁਣ ਨੱਚੂਗੀ ਦੁਲਹਨ। ਅਸੀਂ ਤਾਂ ਨੱਚ ਟੱਪ ਕੇ ਥੱਕ ਗਏ ਆ ਬਈ, ਸਾਈਡ 'ਚ ਹੋ ਗਏ। ਹੁਣ ਵਾਰੀ ਹੈ ਮਤਲਬ ਪਤੀ ਪਤਨੀ ਦੀ, ਦੁਲਹਾ ਐਂਡ ਦੁਲਹਨ ਦੀ। ਤੇ ਹੁਣ ਥੋੜਾ ਜਿਹਾ ਅਸੀਂ ਦੁਬਾਰਾ ਫੇਰ ਲੱਗ ਗਏ ਨੱਚਣ। ਮੈਂ ਨਹੀਂ ਹਟਦੀ ਨੱਚਣੋਂ, ਸੱਚੀ ਮੈਂ ਨਹੀਂ ਹਟਦੀ। ਗਲਾ ਵੀ ਬਹਿ ਗਿਆ ਪਰ ਮੈਂ ਨੱਚਦੀ ਆ। ਮੈਨੂੰ ਨੱਚਣੇ ਦਾ ਨਾ ਬਹੁਤ ਸ਼ੌਂਕ ਹੈ ਔਰ ਮੈਨੂੰ ਨੱਚਣ ਦਾ ਨਾ ਇੰਨਾ ਸ਼ੌਂਕ ਹੈ ਨਾ, ਇੰਨਾ ਸ਼ੌਂਕ ਹੈ ਨਾ, ਸਾਰੇ ਜਣੇ ਕਹਿ ਦਿੰਦੇ ਤੂੰ ਥੱਕਦੀ ਨਹੀਂ? ਮੈਂ ਕਿਹਾ ਨਾ, ਮੈਂ ਨਹੀਂ ਥੱਕਦੀ। ਚਲੋ ਜੀ, ਆਪਾਂ ਕਰਦੇ ਹਾਂ video the and. Please like, comment ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਏ ਜੀ, ਬਾਏ, ਟੇਕ ਕੇਅਰ, ਬਾਏ। ਹੁਣ ਮੇਰਾ ਗਲਾ ਬਹਿ ਗਿਆ, ਆਰਾਮ ਕਰਾਂ, ਦਵਾਈ ਲਵਾਂ, ਮੇਰਾ ਗਲਾ ਹੋ ਗਿਆ ਖਰਾਬ। ਬਾਏ ਜੀ ਬਾਏ, ਚੱਲਦੇ ਆ ਹੁਣ ਆਪਾਂ ਘਰ ਨੂੰ ਵਾਪਸ, ਦਵਾਈ ਲਈਏ। ਪਾਰਟੀ ਵੀ ਸਮਾਪਤ ਹੋ ਚੁੱਕੀ ਆ ਤੇ ਡਾਂਸ ਵੀ ਬਸ ਖਤਮ ਹੈ ਹੁਣ। ਲੋ ਜੀ, ਬਾਏ ਜੀ, ਬਾਏ, ਟੇਕ ਕੇਅਰ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਏ ਬਾਏ ਜੀ, ਟੇਕ ਕੇਅਰ, ਬਾਏ ਬਾਏ।